ਪਿੰਡ ਢੱਡੇ ਵਿਖੇ NRI ਨੌਜਵਾਨਾਂ ਅਤੇ ਪਿੰਡ ਢੱਡਿਆਂ ਦੇ ਸਰਪੰਚ ਧੰਨਾ ਸਿੰਘ, ਸਮੂਹ ਪੰਚਾਇਤ ਅਤੇ ਪਿੰਡ ਵਾਸੀਆਂ ਵੱਲੋਂ ਧੰਨ ਧੰਨ ਪੀਰ ਬਾਬਾ ਹਾਤੇ ਸ਼ਾਹ ਜੀ ਦਾ ਸਾਲਾਨਾ ਮੇਲਾ ਬਹੁਤ ਹੀ ਸ਼ਰਧਾ ਭਾਵਨਾ ਅਤੇ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਸਭ ਤੋਂ ਪਹਿਲਾਂ ਬਾਬਾ ਜੀ ਦੇ ਦਰਗਾਹ ਤੇ ਚਾਦਰ ਚੜ੍ਹਾਉਣ ਦੀ ਰਸਮ ਅਦਾ ਕੀਤੀ ਗਈ। ਇਸ ਤੋਂ ਉਪਰੰਤ ਮੇਲੇ ਵਿੱਚ ਸੱਭਿਆਚਾਰਕ ਪ੍ਰੋਗਰਾਮ ਦੀ ਸਟੇਜ ਵੀ ਲਗਾਈ ਗਈ। ਇਸ ਸੰਬੰਧੀ ਸਰਦਾਰ ਨਰਿੰਦਰ ਸਿੰਘ ਬੱਲ ਕੈਨੇਡਾ, ਪਿੰਡ ਢੱਡੇ ਦੇ ਸਾਬਕਾ ਸਰਪੰਚ ਨੇ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੀ ਕੀਤੀ ਅਤੇ ਦੱਸਿਆ ਕਿ ਇਸ ਮੇਲੇ ਵਿੱਚ ਪੰਜਾਬ ਭਰ ਤੋਂ ਨਾਮਵਰ ਕਲਾਕਾਰਾਂ ਨੇ ਸ਼ਿਰਕਤ ਕੀਤੀ ਹੈ। ਸਭ ਤੋਂ ਪਹਿਲਾਂ ਪੰਜਾਬ ਦੀ ਮਿੱਠੀ ਆਵਾਜ਼ ਦੇ ਮਾਲਕ ਕੁਲਦੀਪ ਸਿੰਘ ਹੈਪੀ ਢਡਿਆਲ ਨੱਤ ਨੇ ਧਾਰਮਿਕ ਗੀਤ ਗਾ ਕੇ ਆਪਣੀ ਹਾਜ਼ਰੀ ਲਗਵਾਈ ਅਤੇ ਫਿਰ ਆਪਣੀ ਸਾਥੀ ਗਾਇਕ ਮੈਡਮ ਪੂਜਾ ਨਾਲ ਡਿਊਟ ਗੀਤ ਨਾਲ ਦਰਸ਼ਕਾਂ ਦਾ ਖੂਬ ਮਨੋਰੰਜਨ ਕੀਤਾ। ਇਸ ਮੌਕੇ ਸਰਦਾਰ ਨਰਿੰਦਰ ਸਿੰਘ ਬੱਲ ਨੇ ਸੱਭਿਆਚਾਰਕ ਗੀਤ ਗਾ ਕੇ ਅਤੇ ਮੈਡਮ ਰਿੰਪੀ ਨਾਲ ਆਪਣੇ ਸੁਪਰ ਹਿੱਟ ਸਰਪੰਚੀ ਡਿਊਟ ਗੀਤ ਗਾ ਕੇ ਦਰਸ਼ਕਾਂ ਕੋਲੋਂ ਵਾਹ-ਵਾਹ ਖੱਟੀ। ਇਸ ਤੋਂ ਬਾਅਦ ਬਲਵਿੰਦਰ ਸਿੰਘ ਜਹਾਂਗੀਰ, ਬੀਬਾ ਮਨਪ੍ਰੀਤ ਮੋਨਾ, ਲੋਕ ਗਾਇਕ ਅਮਰਜੀਤ ਢੋਡੀਆਂ ਨੇ ਆਪਣੇ ਸੱਭਿਆਚਾਰ ਗੀਤਾਂ ਨਾਲ ਦਰਸ਼ਕਾਂ ਦਾ ਖੂਬ ਮਨੋਰੰਜਨ ਕੀਤਾ। ਇਸ ਮੌਕੇ ਤੇ ਸਾਬਕਾ ਇੰਸਪੈਕਟਰ ਸਰਦਾਰ ਲਖਵਿੰਦਰ ਸਿੰਘ ਢੱਡੇ, ਜਸਵੰਤ ਸਿੰਘ ਸੂਬੇਦਾਰ ਅਤੇ ਮੈਂਬਰ ਪੰਚਾਇਤ ਰਵਿੰਦਰ ਸਿੰਘ, ਮੈਂਬਰ ਪੰਚਾਇਤ ਕਸ਼ਮੀਰ ਸਿੰਘ, ਮੈਂਬਰ ਪੰਚਾਇਤ ਹਰਜੀਤ ਸਿੰਘ, ਮੈਂਬਰ ਪੰਚਾਇਤ ਸੁਖਬੀਰ ਸਿੰਘ ਸ਼ਾਹ, ਸਰਪੰਚ ਢਡਿਆਲ ਨੱਤ, ਬੱਬੂ ਸਰਪੰਚ ਸ਼ੇਖੂਪੁਰਾ, ਮੈਡਮ ਰਾਜਬੀਰ ਕੌਰ ਕੰਗ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਤਰਸੇਮ ਸਿੰਘ ਸਿਆਲਕਾ, ਇਲਾਕੇ ਦੀਆਂ ਬਹੁਤ ਸਾਰੀਆਂ ਸੰਗਤਾਂ ਹਾਜ਼ਰ ਰਹੀਆਂ ਅਤੇ ਸੰਗਤਾਂ ਲਈ ਤਰਸੇਮ ਸਿੰਘ ਹਲਵਾਈ ਵੱਲੋਂ ਟੈਂਟ ਅਤੇ ਲੰਗਰ ਦੀ ਸੇਵਾ ਕੀਤੀ ਗਈ। ਨਛੱਤਰ ਪੰਧੇਰ ਅਤੇ ਰਾਜਾ ਕੋਟਲੀ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Chawinda Devi.
Jaswant Singh ji member ਸਾਹਿਬ, ਹਰਜੀਤ ਸਿੰਘ ਜੀ ਮੈਂਬਰ ਸਾਹਿਬ, ਸੁਵਿੰਦਰ ਸਿੰਘ ਜੀ ਮੈਂਬਰ ਸਾਹਿਬ, ਜਸਵੀਰ ਸਿੰਘ ਜੀ ਮੈਂਬਰ ਸਾਹਿਬ, ਤਰਸੇਮ ਸਿੰਘ ਜੀ ਹਲਵਾਈ ਔਰ ਸਾਡੇ ਸਰਦਾਰ ਨਰਿੰਦਰ ਸਿੰਘ ਜੀ ਬੱਲ ਸਰਪੰਚ ਕੈਨੇਡਾ ਵਾਲੇ, ਸਮੂਹ ਸਾਧ ਸੰਗਤ ਪਿੰਡ ਢੱਡੇ ਦੀ NRI ਵੀਰਾਂ ਦੇ ਸਹਿਯੋਗ ਦੇ ਨਾਲ ਅੱਜ ਦਾ ਮੇਲਾ ਮਨਾਇਆ ਜਾ ਰਿਹਾ ਹੈ। ਔਰ ਇਸ ਮੇਲੇ ਨੂੰ ਕਵਰ ਕਰ ਰਹੇ ਸਾਡੇ ਨਛੱਤਰ ਪੰਧੇਰ, ਵਤਨਾਂ ਦੀ ਮਿੱਟੀ ਆਪਣਾ ਚੈਨਲ ਲਾਈਵ ਕਰ ਰਹੇ ਨੇ ਅੱਜ ਦਾ। ਸੋ ਸਤਿਕਾਰ ਕਰਦਾ ਪੂਰੀ ਟੀਮ ਨੂੰ ਮੈਂ ਜੀ ਆਇਆਂ ਕਹਿੰਦਾ। ਔਰ ਅੱਜ ਦੀ ਸਾਡੀ ਸਾਊਂਡ, ਥੋੜ੍ਹੀ ਆਵਾਜ਼ ਚੱਕ ਦਿਓ ਜੀ। ਨੇ ਐਸਾ ਸਬਕ ਸਿਖਾਇਆ ਏ, ਕਲਗੀਧਰ ਦਸ਼ਮੇਸ਼ ਪਿਤਾ ਨੇ ਐਸਾ ਸਬਕ ਸਿਖਾਇਆ ਏ। ਮਰਨੋਂ ਮੂਲੀ ਡਰੇ ਨਾ ਖਬਰੇ ਕੀ ਅੰਮ੍ਰਿਤ ਵਿੱਚ ਪਾਇਆ ਏ। ਮਰਨੋਂ ਮੂਲੀ ਡਰੇ ਨਾ ਖਬਰੇ ਕੀ ਅੰਮ੍ਰਿਤ ਵਿੱਚ ਪਾਇਆ ਏ। ਛੋਟੇ ਛੋਟੇ ਲਾਲ ਗੁਰੂ ਦੇ ਜਦੋਂ ਕਚਹਿਰੀ ਲਿਆਂਦੇ, ਲੱਖਾਂ ਲਾਲਚ ਦੇ ਬੰਦਿਆਂ ਨੂੰ ਜ਼ਾਲਮ ਰਹੇ ਬਣਾਉਂਦੇ।
ਛੋਟੇ ਛੋਟੇ ਲਾਲ ਗੁਰੂ ਦੇ ਜਦੋਂ ਕਚਹਿਰੀ ਜਾਂਦੇ।
ਦੇ ਨਾਲ ਹਾਏ 420 ਤੇ ਕੀਤੀ ਦੁਨੀਆਦਾਰਾਂ ਰੱਬ ਦੇ ਨਾਲ 420 ਤੇ ਕੀਤੀ। ਦਿਲ ਵੇਚ ਦਿਲਬਰ ਮਾਹੀ ਤੋਂ ਕਦੇ ਪਿਆਰ ਭੁਲਾਇਆ ਜਾਂਦਾ ਨਹੀਂ। ਤੇਰਾ
ਅੱਜ ਨੱਚ ਨੱਚ ਧਰਤੀ ਹਲਾ ਦੂੰ, ਮੈਂ ਕਿਸੇ ਕੋਲ ਹਾਰ ਮੰਨਣੀ। ਤੇਰੇ ਵੀਰ ਨੂੰ ਵੀ ਕਿਤੇ ਚ ਨਚਾਉਣਾ, ਜਿਹਦੇ ਨਾਲ ਮੇਰੀ ਘਰੇ ਮੰਗਣੀ। ਵੇ ਮੈਂ ਉਸ ਦੇ ਵੀ ਹੋਸ਼ ਭੁਲਾ ਦੂੰ, ਤੂੰ ਘਰੇ ਕੇ ਕਰਾਈਆਂ ਜੀਜਿਆ। ਨਾਲੇ ਉਹ ਜਿੱਥੇ ਗੱਲ ਕੀਤੇ ਪੁੰਨ ਵੇ। ਅੱਜ ਚੱਲਣਾ ਨੀ ਕੋਈ ਵੀ ਬਹਾਨਾ, ਦਾਰੂ ਚ ਭਾਵੇਂ ਹੋ ਜੀ ਟੁੰਨ ਵੇ। ਇੱਕ ਮੁੰਦਰੀ ਤੂੰ ਸੋਨੇ ਦੀ ਕਢਾ ਦੇ, ਜਿਨ੍ਹਾਂ ਤੋਂ ਰੀਝਾਂ ਲਾਈਆਂ ਜੀਜਿਆ। ਥਾਣੇਦਾਰੀ ਤੇ ਕਾਕੇ ਦੀ ਬਣੀ ਲੋਹੜੀ, ਗੋਰੀਆਂ ਵਧਾਈਆਂ ਜੀਜਿਆ। ਥਾਣੇਦਾਰੀ ਤੇ ਕਾਕੇ ਦੀ ਬਣੀ ਲੋਹੜੀ, ਗੋਰੀਆਂ ਵਧਾਈਆਂ ਜੀਜਿਆ।
ਐਵੇਂ ਸਮਝੇ ਕੰਜੂਸ ਮੈਨੂੰ ਸਾਲੀਏ, ਲੈ ਬਰਫੀ ਦਾ ਡੱਬਾ ਚੱਕ ਨੇ। ਤੂੰ ਐਵੇਂ ਸਮਝੇ ਕੰਜੂਸ ਮੈਨੂੰ ਸਾਲੀਏ, ਲੈ ਬਰਫੀ ਦਾ ਡੱਬਾ ਚੱਕ ਨੇ। ਤੈਨੂੰ ਮੁੰਦਰੀ ਸੋਨੇ ਦੀ ਕਢਾ ਦੂੰ, ਤੂੰ ਦੇ ਮੈਨੂੰ ਟਿਕਾਣੇ ਰੱਖੇ ਨੇ। ਪਾਉਣਾ ਭੰਗੜਾ ਨਚਾਉਣਾ ਤੈਨੂੰ ਨਾਲ ਮੈਂ, ਆਓ ਭੰਗੜਾ ਨਚਾਉਣਾ ਤੈਨੂੰ ਨਾਲ ਮੈਂ, ਨੀ ਛੱਡ ਦੇ ਉਦਾਸੀ ਸਾਲੀਏ। ਉਹ ਥਾਣੇਦਾਰ ਦੀ ਕਹਾਏਗੀ ਤੂੰ ਸਾਲੀ ਮੁੰਡੇ ਦੀ ਨਾਲੇ ਮਾਸੀ ਸਾਲੀਏ। ਨੀ ਥਾਣੇਦਾਰ ਦੀ ਕਹਾਏਗੀ ਤੂੰ ਸਾਲੀ ਮੁੰਡੇ ਦੀ ਨਾਲੇ ਮਾਸੀ ਸਾਲੀਏ। ਕੋਨੇ।
ਜੀਜਿਆ।
ਓ ਮੇਰਾ ਵੀਰ ਬਰੇਂਡੇ ਵਾਂਗੂ ਤਿੱਖਾ ਨੀ ਪੰਗਾ ਪਾ ਕੇ ਪਛਤਾਏਗੀ। ਓ ਮੇਰਾ ਵੀਰ ਬਰੇਂਡੇ ਵਾਂਗੂ ਤਿੱਖਾ ਨੀ ਪੰਗਾ ਪਾ ਕੇ ਪਛਤਾਏਗੀ। ਤੂੰ ਖੋਲ੍ਹ ਪਿੰਨੀਆਂ ਤੇ ਛੱਲੀਆਂ, ਉਹ ਆ ਕੇ ਮੰਜੇ ਤੇ ਬਹਿ ਕੇ ਤੇਲ ਲਾਏਗੀ। ਓ ਕਾਸੋ ਉੜਕਣ ਵਾਲੇ ਜਸਵੀਰ ਨਾਲ, ਹਾਏ ਉੜਕਣ ਵਾਲੇ ਜਸਵੀਰ ਨਾਲ ਖੇਡਦੀ ਚਲਾਕੀ ਸਾਲੀਏ। ਉਹ ਥਾਣੇਦਾਰ ਦੀ ਕਹਾਏਗੀ ਤੂੰ ਸਾਲੀ ਮੁੰਡੇ ਦੀ ਨਾਲੇ ਮਾਸੀ ਸਾਲੀਏ।
ਥਾਣੇਦਾਰੀ ਤੇ ਕਾਕੇ ਦੀ ਬਣੀ ਲੋਹੜੀ, ਗੋਰੀਆਂ ਵਧਾਈਆਂ ਜੀਜਿਆ।
ਨੀ ਥਾਣੇਦਾਰ ਦੀ ਕਹਾਏਗੀ ਤੂੰ ਸਾਲੀ ਮੁੰਡੇ ਦੀ ਨਾਲੇ ਮਾਸੀ ਸਾਲੀਏ।
ਥਾਣੇਦਾਰੀ ਤੇ ਕਾਕੇ ਦੀ ਬਣੀ ਲੋਹੜੀ, ਗੋਰੀਆਂ ਵਧਾਈਆਂ ਜੀਜਿਆ।
ਉਹ ਥਾਣੇਦਾਰ ਦੀ ਕਹਾਏਗੀ ਤੂੰ ਸਾਲੀ ਮੁੰਡੇ ਦੀ ਨਾਲੇ ਮਾਸੀ ਸਾਲੀਏ।
ਲੈ ਕੇ ਨਾ ਜਠਾਣੀ ਮੇਰੀ ਵੇ।
ਤੂੰ ਬਣ ਜੱਟਾ ਸਰਪੰਚ ਗਿਆ, ਪਰ ਨਿਗਾਹ ਬਦਲ ਗਈ ਤੇਰੀ ਵੇ। ਤੂੰ ਬਣ ਜੱਟਾ ਸਰਪੰਚ ਗਿਆ, ਹੁਣ ਨਿਗਾਹ ਬਦਲ ਗਈ ਤੇਰੀ ਵੇ।
ਉਹ ਜਿਹੜਾ ਬੰਦਾ ਬਣੇ ਸਿਆਸੀ ਨੀ, ਜਿਹੜਾ ਬੰਦਾ ਬਣੇ ਸਿਆਸੀ ਨੀ, ਉਹਨੂੰ ਲੈਂਦੀ ਆ ਘੇਰ ਅਦਾਸੀ ਨੀ। ਮੈਂ ਨਾਲ ਮੌਤ ਦੇ ਕਹਿ ਗਿਆ ਨੀ, ਸਾਰੇ ਪਿੰਡ ਦਾ ਬੋਝ ਭਾਬੀਏ ਜੇਠ ਤੇਰੇ ਸਿਰ ਪੈ ਗਿਆ ਨੀ। ਸਾਰੇ ਪਿੰਡ ਦਾ ਬੋਝ ਭਾਬੀਏ ਜੇਠ ਤੇਰੇ ਸਿਰ ਪੈ ਗਿਆ ਨੀ। ਭਾਬੀ ਤੈਨੂੰ ਲੈ ਲੂੰ ਮੈਂਬਰੀ ਰਾਣੀ ਨੀ, ਉਹ ਤੇਰੀ ਢੱਡਿਆਂ ਵਾਲੇ ਦੀ ਫਿਰ ਹੋ ਜਾਊ ਫਿੱਟ ਕਹਾਣੀ ਨੀ। ਗੱਭੇ ਚੱਕੋ ਗੱਡੇ ਚੱਕੋ ਰਾਤ ਸਾਫ ਵੀਡੀਓ ਕਹਿ ਗਿਆ ਨੀ। ਸਾਰੇ ਪਿੰਡ ਦਾ ਬੋਝ ਭਾਬੀਏ ਜੇਠ ਤੇਰੇ ਸਿਰ ਪੈ ਗਿਆ ਨੀ। ਸਾਰੇ ਪਿੰਡ ਦਾ ਬੋਝ ਭਾਬੀਏ ਜੇਠ ਤੇਰੇ ਸਿਰ ਪੈ ਗਿਆ ਨੀ।
ਸਰਪੰਚ ਗਿਆ, ਪਰ ਨਿਗਾਹ ਬਦਲ ਗਈ ਤੇਰੀ ਵੇ।
ਸਾਰੇ ਪਿੰਡ ਦਾ ਬੋਝ ਭਾਬੀਏ ਜੇਠ ਤੇਰੇ ਸਿਰ ਪੈ ਗਿਆ ਨੀ।
ਤੂੰ ਬਣ ਜੱਟਾ ਸਰਪੰਚ ਗਿਆ, ਪਰ ਨਿਗਾਹ ਬਦਲ ਗਈ ਤੇਰੀ ਵੇ।
Thank you ਜੀ, thank you. ਮੈਂ ਬਹੁਤ
ਮੈਨੂੰ ਪਾਇਓ ਵੋਟਾਂ ਕਹਿੰਦਾ ਸੀ, ਹੱਥ ਰੋਜ਼ ਜੋੜਦਾ ਰਹਿੰਦਾ ਸੀ। ਮੈਨੂੰ ਪਾਇਓ ਵੋਟਾਂ ਕਹਿੰਦਾ ਸੀ, ਲੈ ਕੇ ਨਾਂ ਜਠਾਣੀ ਮੇਰੀ ਵੇ। ਤੂੰ ਬਣ ਜੱਟਾ ਸਰਪੰਚ ਗਿਆ, ਪਰ ਨਿਗਾਹ ਬਦਲ ਗਈ ਤੇਰੀ ਵੇ। ਤੂੰ ਬਣ ਜੱਟਾ ਸਰਪੰਚ ਗਿਆ, ਪਰ ਨਿਗਾਹ ਬਦਲ ਗਈ ਤੇਰੀ ਵੇ।
ਉਹ ਜਿਹੜਾ ਨਾਲ ਮੌਤ ਦੇ ਕਹਿ ਗਿਆ ਨੀ, ਸਾਰੇ ਪਿੰਡ ਦਾ ਬੋਝ ਭਾਬੀਏ ਜੇਠ ਤੇਰੇ ਸਿਰ ਪੈ ਗਿਆ ਨੀ। ਸਾਰੇ ਪਿੰਡ ਦਾ ਬੋਝ ਭਾਬੀਏ ਜੇਠ ਤੇਰੇ ਸਿਰ ਪੈ ਗਿਆ ਨੀ।
ਰੱਖਦਾ ਤੇਰੇ ਤੇ ਕਹਿਣਾ ਸੀ, ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ। ਇੰਜ ਇੰਨਾ ਬਦਲ ਗਈ ਤੇਰੀ ਵੇ। ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ।
ਇੱਧਰ ਆ ਜਾਣੀ। ਉਹ ਗਲ ਸੋਨੇ ਦੀ ਜੰਜੀਰੀ, ਹੱਥੀਂ ਮੁੰਦੀਆਂ।
ਹੋ ਦੋਨਾਂ ਗੁੱਤਾਂ 'ਚ ਪਰਾਂਦੀਆਂ ਨੇ ਗੁੰਦੀਆਂ।
ਓ ਸਿਰ ਫੁਲਕਾਰੀ ਮੱਤ ਮਿੱਤਰਾਂ ਦੀ ਮਾਰੀ, ਸਿਰ ਫੁਲਕਾਰੀ ਮੱਤ ਮਿੱਤਰਾਂ ਦੀ ਮਾਰੀ।
ਹੋ ਸਾਰੇ ਚੋਬਰਾਂ 'ਚ ਮੱਚੀਆਂ ਦੁਹਾਈਆਂ।
ਓ ਘੱਗਰੀ ਤੇ ਮੋਰਨੀਆਂ, ਓ ਘੱਗਰੀ ਤੇ ਮੋਰਨੀਆਂ।
ਵੇ ਮੈਂ ਗੱਭਰੂ ਪਟਣ ਨੂੰ ਪਾਈਆਂ।
ਸਦਕੇ ਤੇਰੀ ਹੋਏ ਕੰਮ ਕਰ। ਹਾਂਜੀ, ਓ ਗਲ ਸੋਨੇ ਦੀ ਜੰਜੀਰੀ, ਹੱਥੀਂ ਮੁੰਦੀਆਂ।
ਦੋਨਾਂ ਗੁੱਤਾਂ 'ਚ ਪਰਾਂਦੀਆਂ ਨੇ ਗੁੰਦੀਆਂ।
ਓ ਗਲ ਸੋਨੇ ਦੀ ਜੰਜੀਰੀ, ਹੱਥੀਂ ਮੁੰਦੀਆਂ।
ਦੋਨਾਂ ਗੁੱਤਾਂ 'ਚ ਪਰਾਂਦੀਆਂ ਨੇ ਗੁੰਦੀਆਂ।
ਓ ਗਲ ਸੋਨੇ ਦੀ ਜੰਜੀਰੀ, ਹੱਥੀਂ ਮੁੰਦੀਆਂ।
ਓ ਦੋਨਾਂ ਗੁੱਤਾਂ 'ਚ ਪਰਾਂਦੀਆਂ ਨੇ ਗੁੰਦੀਆਂ।
ਓ ਸਿਰ ਫੁਲਕਾਰੀ ਮੱਤ ਮਿੱਤਰਾਂ ਦੀ ਮਾਰੀ, ਸਿਰ ਫੁਲਕਾਰੀ ਮੱਤ ਮਿੱਤਰਾਂ ਦੀ ਮਾਰੀ।
ਖਾ ਕੇ ਹੱਥ ਨਹੀਂ ਕਦੇ ਵੀ ਚੱਟੀ ਦੇ। ਮਿੱਤਰੋ ਪਟੋਲੇ ਪਿੰਡ ਚੋਣੀ ਪੱਟੀ ਦੇ। ਮੁੰਡਿਓ ਪਟੋਲੇ ਪਿੰਡ ਚੋਣੀ ਪੱਟੀ ਦੇ। ਮਿੱਤਰੋ ਪਟੋਲੇ ਪਿੰਡ ਚੋਣੀ ਪੱਟੀ ਦੇ। ਮੁੰਡਿਓ ਪਟੋਲੇ ਪਿੰਡ ਚੋਣੀ ਪੱਟੀ ਦੇ।
ਇੱਕ ਬੇਨਤੀ ਕਰੂੰਗਾ ਪ੍ਰਬੰਧਕ ਵੀਰਾਂ ਨੂੰ, ਪਲੀਜ਼।
ਪੈਸੇ ਅੱਡੇ ਵਿੱਚ ਖੜ ਕੇ।
ਕੀ ਹੋਇਆ, ਕੀ ਹੋਇਆ ਤੈਨੂੰ, ਚੱਕੇ ਤੈਨੂੰ ਲਗਾਈ ਨੀ। ਮਨ ਵਿੱਚ ਪਰ ਕੂਲਾ ਨਾ ਨੀ, ਘਰ ਕੋ ਹੁਕਮ ਚਲਾਇਆ ਨੀ। ਮਾਦਰ ਮਾਦਰ ਮੈਂ ਤੇਰੇ ਉੱਚਾ ਬਹੁਤ ਬਣਾਇਆ ਨੀ। ਉਸ ਕੋਲੋਂ ਤੂੰ ਪਤਾ ਨੀ ਤਾਂ ਕਾਗਜ਼ ਨੇ ਕਰਵਾਇਆ ਨੀ। ਕਦੀ ਕਿਨਾਰੇ ਜਾ ਹਮੇਸ਼ਾ ਤੱਕ ਦੇ ਤੇਰੀ ਪਾਈ ਨੀ। ਸ਼ਾਮ ਸਵੇਰੇ ਕਾਬਰ ਕੁੜੀਏ ਸੁੱਤਿਆ ਰਹਿਣ ਗਵਾਈ ਨੀ। ਬੋਲਦਾ ਰਾਤ ਨੂੰ ਨੀ ਬੋਲਦਾ, ਹਾਏ ਪਿਆ ਦੀ ਕੁੜੀ ਨੂੰ ਨਾਰੀਅਲ ਖੋਲਦਾ। ਮਿੱਟੀ ਦਿਆ, ਬੋਲ ਮਿੱਟੀ ਦਿਆ, ਬੋਲ ਮਿੱਟੀ ਦਿਆ, ਬੋਲ ਮਿੱਟੀ ਦਿਆ, ਬੋਲ ਮਿੱਟੀ ਦਿਆ।
ਆਪਣੀ ਕਚਹਿਰੀ ਵਿੱਚ ਮਿਲਦੀ ਨਾ ਸਜ਼ਾ ਜੇ ਕਿਨਾਰਾ ਹੋਵੇ।
ਬੱਚਿਆਂ ਤੋਂ ਖੋਹ ਲੈਂਦੇ ਕਾਂ ਟੁਕੜੇ ਤੇ ਸਿਰ ਮਾਰਾ ਹੋਵੇ। ਬੱਚਿਆਂ ਤੋਂ ਖੋਹ ਲੈਂਦੇ ਕਾਂ ਟੁਕੜੇ ਤੇ ਸਿਰ ਮਾਰਾ ਹੋਵੇ।
ਨੀ ਤੂੰ ਰੱਖ ਗਈ ਆਂ ਦਿਲ ਸਾਡਾ ਰੜ ਕੇ, ਨੀ ਤੂੰ ਰੱਖ ਗਈ ਆਂ ਦਿਲ ਸਾਡਾ ਰੜ ਕੇ। ਗੋਰੇ ਦੇ ਸਟੋਰ ਤੇ ਲੱਗੀ, ਨੀ ਮੇਰੇ 40 ਕਿੱਲੇ ਪੈਰਾਂ 'ਚ ਲਤਾੜ ਕੇ। ਗੋਰੇ ਦੇ ਸਟੋਰ ਤੇ ਲੱਗੀ, ਨੀ ਮੇਰੇ 40 ਕਿੱਲੇ ਪੈਰਾਂ 'ਚ ਲਤਾੜ ਕੇ। ਹੁਣ ਤੇਰੀ ਡਾਲਰਾਂ ਨੇ ਮੱਤ, ਹੁਣ ਤੇਰੀ ਡਾਲਰਾਂ ਨੇ ਮੱਤ ਲਈ ਆ ਮਾਰ ਨੀ। ਸਾਡੀ ਜੇ ਤੂੰ ਹੁੰਦੀ ਲੋਕੀ ਕਹਿੰਦੇ ਸਰਦਾਰਨੀ, ਕਹਿੰਦੇ ਸਰਦਾਰਨੀ, ਕਹਿੰਦੇ ਸਰਦਾਰਨੀ। ਨੀ ਉਹ ਕੀ ਤੇਰਾ ਹਾਣ ਨੀ ਤੂੰ ਜਿਹਦੇ ਨਾਲ ਵਿਆਹੀ, ਉਹ ਕੀ ਤੇਰਾ ਹਾਣ ਨੀ ਤੂੰ ਜਿਹਦੇ ਨਾਲ ਵਿਆਹੀ। ਹੁਣ ਰੋਨੀ ਆਂ ਮੱਥੇ ਤੇ ਹੱਥ ਮਾਰ ਕੇ, ਹੁਣ ਰੋਨੀ ਆਂ ਮੱਥੇ ਤੇ ਹੱਥ ਮਾਰ ਕੇ। ਗੋਰੇ ਦੇ ਸਟੋਰ ਤੇ ਲੱਗੀ, ਨੀ ਮੇਰੇ 40 ਕਿੱਲੇ ਪੈਰਾਂ 'ਚ ਲਤਾੜ ਕੇ। ਗੋਰੇ ਦੇ ਸਟੋਰ ਤੇ ਲੱਗੀ, ਨੀ ਮੇਰੇ 40 ਕਿੱਲੇ ਪੈਰਾਂ 'ਚ ਲਤਾੜ ਕੇ। ਪਿੰਡ ਵਿੱਚ ਹਰ ਇੱਕ ਨਾਲ ਰੱਖਿਆ ਪਿਆਰ ਨੀ।
ਨੀ ਅੱਜ ਤੂੰ ਮੈਨੂੰ ਫੇਰ ਕਰਾਟੇ ਖੇਡੇ ਲੱਗਦੇ ਨੇ। ਤੁਹਾਨੂੰ ਕਹਿੰਦਾ ਨਹੀਂ ਨਾ ਕਹਿਣਾ ਯਾਦ। ਤੇ ਵਿਹੜੇ ਦੇ ਵਿੱਚ ਖੁੱਦੀਆਂ ਪਈਆਂ ਤੇ ਠੇਡੇ ਲੱਗਦੇ ਨੇ। ਨੀ ਖਾ ਖਾ ਕੇ ਤੂੰ ਲਿੱਸੀ ਹੋ ਗਈ, ਭਲਵਾਨ ਬਣੀ ਐ। ਨੀ ਖਾ ਖਾ ਕੇ ਭਲਵਾਨ ਬਣੀ ਏ, ਤੈਥੋਂ ਕੀ ਕੁਸ਼ਤੀ ਕਰਵਾਉਣੀ ਮੈਂ। ਤੂੰ ਖਾ ਖਾ ਕੇ ਭਲਵਾਨ ਬਣੀ, ਤੈਥੋਂ ਕੀ ਕੁਸ਼ਤੀ ਕਰਵਾਉਣੀ ਮੈਂ। ਨੀ ਜਾ ਚਲੀ ਜਾ ਪੇਕਿਆਂ ਨੂੰ, ਇੱਥੇ ਬਹੁਤ ਲੋੜ ਹੈ ਜਿਵੇਂ ਪੂਜਾ ਦੀ। ਆਓ ਜਾ ਚਲੀ ਜਾ ਪੇਕਿਆਂ ਨੂੰ, ਹੁਣ ਬੇਬੇ ਨਹੀਂ ਮਰਵਾਉਣੀ ਮੈਂ। ਜਾ ਚਲੀ ਜਾ ਪੇਕਿਆਂ ਨੂੰ, ਹੁਣ ਬੇਬੇ ਨਹੀਂ ਮਰਵਾਉਣੀ ਮੈਂ। ਜਾ ਚਲੀ ਜਾ ਪੇਕਿਆਂ ਨੂੰ, ਹੁਣ ਬੇਬੇ ਨਹੀਂ ਮਰਵਾਉਣੀ।
ਹੋ ਚੁੱਲ੍ਹੇ ਚੋਂ ਕੱਢ ਚੋ ਮਾਰਿਆ, ਪੈਰਾਂ ਤੇ ਬਲਦਾ। ਵੇ ਚੜ੍ਹ ਗਈ ਮੇਰੇ ਤੇ ਦੁੱਗਣ ਦਿਆ ਏ, ਅੰਗ ਅੰਗ ਕਲੀਦਾ।
ਓਏ ਹੋਏ ਹੋਏ। ਮੈਂ ਪਹਿਲਾਂ
ਇੱਕ ਦਿਨ ਚਿਖਾ ਤੇ ਚੜ੍ਹਦੀਆਂ ਵੇਖੀਆਂ ਮੈਂ, ਜਿਨ੍ਹਾਂ ਜ਼ੁਲਫਾਂ ਨੂੰ ਅਤਰ ਤੇ ਤੇਲ ਲੱਗੇ, ਵਾਂਗ ਕਾਸੀ ਦੇ ਸੜਦੀਆਂ ਵੇਖੀਆਂ ਮੈਂ। ਛੱਜੂ ਰਾਮਾ ਜੋ ਸੂਰਤਾਂ ਲੱਦ ਜਹਾਨ ਗਈਆਂ, ਮੁੜ ਕੇ ਪਿੰਡੀ ਨਾ ਵਲਦੀਆਂ ਵੇਖੀਆਂ ਮੈਂ। ਹਾਂਜੀ, ਆ ਜਾਓ, ਆ ਜਾਓ। ਹਾਂਜੀ, ਸਰਪੰਚ ਸਾਹਿਬ। ਓ ਬੋਲ ਮਿੱਟੀ ਦਿਆ, ਓ ਬੋਲ ਮਿੱਟੀ ਦਿਆ ਬਾਵਿਆ, ਤੇਰੇ ਦੁੱਖਾਂ ਨੇ ਮਾਰ ਮੁਕਾ ਲਿਆ ਵੇ ਮੇਰਾ ਸੋਹਣਾ ਮਾਹੀ, ਆ ਜਾ।
ਓ ਮਿੱਟੀ ਦਾ ਮੈਂ ਬਾਵਾ ਬਣਾਇਆ।
ਢੱਡੇ ਵਿੱਚ ਮੈਂ ਲਖਵਿੰਦਰ ਸਿੰਘ, ਮੌਜੂਦਾ ਸਰਪੰਚ ਧੰਨਾ ਸਿੰਘ, ਉਹ ਅੱਜ ਕੈਨੇਡਾ ਵਿਖੇ ਗਏ ਹੋਏ ਨੇ। ਉਹਨਾਂ ਦੀ ਗੈਰਹਾਜ਼ਰੀ ਤੇ ਮੈਂ ਉਹਨਾਂ ਦਾ ਛੋਟਾ ਭਰਾ ਲਖਵਿੰਦਰ ਸਿੰਘ। ਪੀਰ ਬਾਬਾ ਹਾਤੇ ਸ਼ਾਹ ਪਿੰਡ ਢੱਡੇ ਸਾਲਾਨਾ ਜੋੜ ਮੇਲਾ ਬਹੁਤ ਹੀ ਉਤਸ਼ਾਹ ਦੇ ਨਾਲ ਸੰਗਤਾਂ ਨੇ ਮਨਾਇਆ। ਅਤੇ ਇੱਥੇ ਪਿੰਡ ਨਗਰ ਨਿਵਾਸੀ ਸੰਗਤ ਅਤੇ ਇਲਾਕਾ ਨਿਵਾਸੀ ਸੰਗਤ ਨੇ ਬਹੁਤ ਤਨੋਂ ਮਨੋਂ ਉਤਸ਼ਾਹ ਦੇ ਨਾਲ ਇੱਥੇ ਹਾਜ਼ਰੀ ਭਰੀ ਅਤੇ ਬਾਕੀ ਸੱਭਿਆਚਾਰਕ ਪ੍ਰੋਗਰਾਮ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ, ਉਸ ਦਾ ਨਰਿੰਦਰ ਸਿੰਘ ਬੱਲ ਸਰਪੰਚ ਢੱਡੇ ਗੀਤ ਕਲਾਕਾਰਾਂ ਨੂੰ ਬੁਲਾ ਕੇ ਆਈ ਹੋਈ ਸੰਗਤ ਦਾ ਮਨੋਰੰਜਨ ਕੀਤਾ ਔਰ ਪੀਰ ਬਾਬਾ ਹਾਤਾ ਸ਼ਾਹ ਦੇ ਸਾਰੀ ਸੰਗਤ ਨੇ ਹਾਜ਼ਰੀ ਭਰੀ। ਔਰ ਲੰਗਰ ਦੇ ਵਿੱਚ ਜੋ ਸਾਰੀ ਰਹਿਨੁਮਾਈ ਆ, ਤਰਸੇਮ ਸਿੰਘ ਹਲਵਾਈ ਜੀ ਉਹਨਾਂ ਨੇ ਕੀਤੀ, ਜੋ ਬੜੇ ਵੀ ਹਰ ਸ਼ਰਧਾ ਦੇ ਨਾਲ ਹਰ ਇੱਕ ਨੇ ਸੇਵਾ ਕੀਤੀ। ਆਈ ਸੰਗਤ ਦਾ ਮੈਂ ਤਹਿ ਦਿਲੋਂ ਧੰਨਵਾਦ ਹਾਂ, ਜਿੰਨੀ ਵੀ ਸੰਗਤ ਨੇ ਇੱਥੇ ਪੀਰ ਬਾਬਾ ਹਾਤੇ ਸ਼ਾਹ ਦੀ ਹਾਜ਼ਰੀ ਭਰੀ ਆ। ਸਮੂਹ ਪੰਚਾਇਤ ਵੱਲੋਂ ਔਰ ਸਾਰੇ ਪ੍ਰਬੰਧਕ ਜਨਾਂ ਵੱਲੋਂ ਮੈਂ ਸਾਰੀ ਸੰਗਤ ਦਾ ਜੀ ਆਇਆਂ ਕਰਦਾ ਹਾਂ। ਬਹੁਤ ਬਹੁਤ ਤਹਿ ਦਿਲੋਂ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬਹੁਤ ਪੁਰਾਤਨ ਸਾਲ ਤੋਂ ਮਤਲਬ ਕਿ ਜਿਹੜੀ ਸੰਗਤ ਹੈ, ਮੇਲਾ ਮਨਾ ਰਹੀ ਹੈ। ਪਿਛਲੇ ਸਾਲ ਵੀ ਮਨਾਉਂਦੇ ਰਹੇ। ਹੁਣ ਐਰਕਾਂ ਧੰਨਾ ਸਿੰਘ ਸਰਪੰਚ, ਜਿਹੜੇ ਮੌਜੂਦਾ ਸਰਪੰਚ ਨੇ, ਉਹਨਾਂ ਦੀ ਰਹਿਨੁਮਾਈ ਹੇਠ ਇਹ ਮੇਲਾ ਮਨਾਇਆ ਜਾ ਰਿਹਾ। ਅੱਜ ਉਹ ਭਾਵੇਂ ਕੈਨੇਡਾ ਗਏ, ਪਰ ਉਹਨਾਂ ਦਾ ਛੋਟਾ ਭਰਾਤਾ ਲਖਵਿੰਦਰ ਸਿੰਘ ਥਾਣੇਦਾਰ ਸਾਹਿਬ, ਉਹ ਪ੍ਰਧਾਨਗੀ ਸਾਡੀ ਕਰ ਰਹੇ ਆ। ਉਹਨਾਂ ਦੀ ਪ੍ਰਧਾਨਗੀ ਹੇਠ ਇਹ ਜਿਹੜਾ ਮੇਲਾ ਅੱਜ ਉਹ ਮਨਾਇਆ ਜਾ ਰਿਹਾ। ਇਹਨਾਂ ਦੇ ਸਾਰੇ ਹੀ ਪੰਜੇ ਸੱਤੇ ਮੈਂਬਰ, ਭਾਵੇਂ ਕੋਈ ਜਿੱਤਿਆ ਤੇ ਭਾਵੇਂ ਕੋਈ ਹਾਰਿਆ, ਉਹ ਸਾਰੇ ਇੱਥੇ ਹਾਜ਼ਰ ਸੀ ਤੇ ਬੜੀ ਸ਼ਰਧਾ ਪੂਰਵਕ ਮਤਲਬ ਦੇ ਤੌਰ ਤੇ ਇਹ ਜਿਹੜਾ ਮੇਲਾ ਮਨਾਇਆ ਗਿਆ। ਇੰਨੇ ਵਧੀਆ ਤੋਂ ਵਧੀਆ ਕਲਾਕਾਰ ਆਏ, ਕਿਸੇ ਨੇ ਕੋਈ ਖਰਾਬੀ ਨਹੀਂ ਕੀਤੀ। ਤੇ ਲੰਗਰ ਪਾਣੀ ਦਾ ਵੀ ਬਹੁਤ ਤਰਸੇਮ ਸਿੰਘ ਹਲਵਾਈ ਦਾ ਪ੍ਰਬੰਧ ਸੀ ਤੇ ਸਰਪੰਚ ਸਾਹਿਬ ਦਾ ਵੀ ਬਹੁਤ ਬਹੁਤ, ਜਿਹੜੇ ਮੈਂਬਰ ਸਾਹਿਬ ਆ ਰਹੇ, ਉਹਨਾਂ ਨੇ ਪੂਰਾ ਸਾਨੂੰ ਸਹਿਯੋਗ ਦਿੱਤਾ, ਹਰ ਤਰੀਕੇ ਦਾ ਸਹਿਯੋਗ ਦਿੱਤਾ, ਪੈਸੇ ਦਾ, ਹਰ ਇੱਕ ਤਰੀਕੇ ਦਾ ਸਹਿਯੋਗ ਦਿੱਤਾ ਜੀ। ਮੈਂ ਪਿੰਡ ਵਾਸੀਆਂ ਦਾ, ਪੰਚਾਇਤ ਦਾ, ਸਰਪੰਚ ਦਾ, ਸਾਰੇ ਭੈਣਾਂ ਭਰਾਵਾਂ ਦਾ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਸਾਨੂੰ ਇੰਨੀ ਗਰਮੀ ਵਿੱਚ ਹੋਣ ਦੇ ਬਾਵਜੂਦ ਵੀ ਏਸੀ ਥੱਲੇ ਇਹਨਾਂ ਨੇ ਲੰਮੇ ਪੈਣਾ ਹੁੰਦਾ, ਫੇਰ ਵੀ ਇੱਥੇ ਆ ਕੇ ਸਾਨੂੰ ਸਾਰਿਆਂ ਨੂੰ ਮਤਲਬ ਨਿਵਾਜਿਆ ਤੇ ਮੇਲੇ ਦੀ ਰੌਣਕ ਨੂੰ ਵਧਾਇਆ। ਤੁਹਾਡਾ ਪੰਧੇਰ ਸਾਹਿਬ, ਰਾਜਾ ਜੀ ਤੁਹਾਡਾ, ਸਰਪੰਚ ਹੋਣਾਂ ਦਾ, ਮੈਂਬਰਾਂ ਦਾ, ਸਰਪੰਚ ਸਰਦਾਰ ਮਨਜੀਤ ਸਿੰਘ ਦਾ, ਸਾਰਿਆਂ ਭੈਣਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਿ ਇਹ ਮੇਲੇ ਨੂੰ ਸਫਲ ਬਣਾਉਣ ਲਈ ਸਾਨੂੰ ਯੋਗਦਾਨ ਦਿੱਤਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।